ਤੋਂ ਅੱਜ ਆਪਾਂ ਗੱਲ ਕਰਾਂਗੇ ਸੱਚੀ ਗੱਲ ਦੀ। ਸੱਚ ਕਿਤੇ ਵੀ ਮਰਦਾ ਨਹੀਂ। ਦੋਸਤੋ, ਉਹ ਫੁੱਲ ਹੀ ਕੀ ਟਾਹਣੀ ਨਾਲ ਟੁੱਟ ਕੇ ਤੇ ਆਪਦੀ ਖੁਸ਼ਬੂ ਨਾ ਛੱਡੇ, ਉਹ ਫੁੱਲ ਹੋ ਹੀ ਨਹੀਂ ਸਕਦਾ। ਖੁਸ਼ਬੂ ਤਾਂ ਆਪਦਾ ਵਜੂਦ ਖਤਮ ਕਰਕੇ ਵੀ ਖੁਸ਼ਬੂ ਦਿੰਦਾ ਹੈ। ਜੀ ਹਾਂ, ਅੱਜ ਆਪਾਂ ਗੱਲ ਕਰਾਂਗੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੱਚੀ ਗੱਲ ਦੀ। ਸੱਚ ਕਿਤੇ ਵੀ ਮਰਦਾ ਨਹੀਂ। ਅਗਰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਤੇ ਤੁਸੀਂ ਆਪਣੇ ਬੋਲਾਂ ਨੂੰ ਸੰਕੋਚ ਕੇ ਚੱਲੋਗੇ ਤੇ ਬਹੁਤ ਉਪਲਬਧੀਆਂ ਤੇ ਪਹੁੰਚੋਗੇ, ਪਰ ਜ਼ਮੀਰ ਤੁਹਾਡੀ ਮਰ ਜੂਗੀ। ਜੀ ਹਾਂ, ਮੈਂ ਹਾਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ ਮੋਗੇ ਤੋਂ। ਗੱਲ ਸੱਚੀ ਤੇ ਕੌੜੀ ਜਦੋਂ ਬੰਦਾ ਇਨਸਾਨ ਕਰਦਾ ਹੈ, ਬਹੁਤ ਸਾਰੇ ਲੋਕ ਨਫ਼ਰਤ ਕਰਨ ਲੱਗ ਪੈਂਦੇ ਆ, ਬਹੁਤ ਲੋਕ ਪਿਆਰ ਕਰਨ ਲੱਗ ਪੈਂਦੇ ਆ। ਜਿਵੇਂ ਕਿ ਕੋਈ ਵੀ ਸੱਤਾਧਾਰੀ ਆਦਮੀ ਹੋਵੇ, ਬਲਸ਼ਾਲੀ ਆਦਮੀ ਹੋਵੇ, ਹਮੇਸ਼ਾ ਆਪਣੀ ਵਡਿਆਈ ਚਾਹੁੰਦਾ ਹੋਵੇ, ਅਗਰ ਆਦਮੀ ਨੂੰ ਉਹ ਸ਼ਬਦ ਕਹੇ ਜਾਣ, ਜਿਵੇਂ ਭਾਈ ਵਡਾਲਾ ਜੀ ਨੇ ਆਖੇ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਮੈਂ ਸ਼ਬਦ ਵੀ ਸੁਣਾ ਦਿੰਦਾ, ਸੁਣ ਲਓ ਜਰਾ, ਫਿਰ ਆਪਾਂ ਗੱਲਬਾਤ ਨੂੰ ਸਟਾਰਟ ਕਰਾਂਗੇ।
ਕਹਿੰਦੇ ਫੁੱਲ ਮੁਰਝਾ ਗਏ, ਮੈਂ ਕਿਹਾ ਫੁੱਲ ਹੀ ਕਾਹਦਾ ਜਿਹੜਾ ਮੁਰਝਾਇਆ।
ਸੱਚੀ ਗੱਲ ਹੈ, ਫੁੱਲ ਹੀ ਕਾਹਦਾ ਜਿਹੜਾ ਉਹ ਟੁੱਟ ਕੇ ਕਲੀ ਨੂੰ ਮੁਰਝਾ ਜਾਂਦਾ।
ਫੁੱਲ ਕਦੇ ਮੁਰਝਾਉਂਦੇ ਨਹੀਂ। ਬਾਬੇ ਨਾਮਦੇਵ ਜੀ ਨੇ ਤੇ ਕਮਾਲ ਕਰ ਦਿੱਤੀ। ਉਹ ਤੇ ਫੁੱਲਾਂ ਦੀ ਵਿਆਖਿਆ ਵੀ ਕਰ ਗਏ। ਪਹਿਲੇ ਬਾਸ ਲਈ ਹੈ ਭੰਵਰੇ, ਬੀਠਲ ਪੈਦਾ ਕਰ। ਜੇ ਅਰਪਣ ਹੀ ਕਰਨਾ ਹੈ ਨਾ, ਆਪਣੇ ਆਪ ਨੂੰ ਕਰਦੇ ਹੋ। ਜ਼ਿੰਦਗੀ ਨੂੰ ਫੁੱਲ ਸੁੱਟਦੇ ਆ ਸਤਿਗੁਰ ਤੋਂ, ਆਪਣੇ ਆਪ ਨੂੰ ਸੁੱਟਦੇ ਆ। ਮਹਾਰਾਜ, ਨਿਛਾਵਰ ਕੀਤਾ ਤੁਹਾਡੇ ਤੋਂ ਆਪਣਾ ਆਪ। ਜੋ ਗੁਰ ਕਹੇ ਸੋਈ ਭਲ ਮਾਨੁ ਸੱਚ ਜਾਣਿਓ।
ਸੋਈ ਭਲਮਾਨ।
ਅੰਦਰ ਜਿਹੜਾ ਫੁੱਲ ਖਿੜ ਜਾਣਾ ਨਾ ਨਾਮ ਨਾਲ, ਉਹ ਕਦੇ ਮੁਰਝਾਉਂਦਾ ਨਹੀਂ, ਉਹ ਬੇਗਮਪੁਰੇ ਚ ਖਿੜਦਾ ਹੈ। ਗੁਰੂ ਕਿਰਪਾ ਕਰੇ, ਸਤਿਗੁਰ ਰਹਿਮਤ ਕਰਨ। ਆਓ ਪੜ੍ਹੀਏ ਮਿਲ ਕੇ। ਔਰ ਇਹ ਵੀ ਧਿਆਨ ਰੱਖਿਓ, ਦੁਬਾਰੇ ਗਲਤੀ ਨਹੀਂ ਕਰਾਂਗੇ। ਆਖੋ ਸਤਨਾਮ ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ, ਫਿਰ ਚੱਕੀ ਚੱਟੈ।
ਵਾਹਿਗੁਰੂ। ਦੋਸਤੋ, ਮੈਂ ਆਪਣੇ Preet Motors Moga ਵਾਲੇ ਚੈਨਲ ਤੋਂ ਲਾਈਵ ਹੋਇਆ ਸੀ। ਅੱਜ ਗੱਲ ਮੈਂ ਉਹੀ ਗੱਲ ਕਰਨੀ ਹੈ। ਜਿੰਨੇ ਕੁ ਤੁਸੀਂ ਪਿਆਰ ਕਰਦੇ ਹੋ, ਇੱਕ ਲੱਖ ਵੀਹ ਹਜ਼ਾਰ ਦੇ ਕਰੀਬ ਮੇਰੇ ਫਾਲੋਅਰ ਨੇ। ਮੈਂ ਹਮੇਸ਼ਾ ਵੀਡੀਓ ਦੇ ਵਿੱਚ ਉਹ ਗੱਲ ਸਮਝਾਉਣਾ ਹੁੰਦਾ ਹੈ ਜਿਹੜੀ ਇਨਸਾਨ ਨਾਲ ਠੱਗੀ ਨਾ ਵੱਜੇ। ਕੰਮ ਕਰਨਾ ਹੈ, ਕਿਰਤ ਹੈ। ਜਦੋਂ ਕਿਸੇ ਚੀਜ਼ ਦੇ ਅਸੀਂ ਪੈਸੇ ਪੂਰੇ ਨਹੀਂ ਲੈਂਦੇ ਜਾਂ ਅਸੀਂ ਗਾਹਕ ਨੂੰ ਫਸਾਉਣ ਪਿੱਛੇ ਅਸੀਂ ਘੱਟ ਰੇਟਾਂ ਤੇ ਕੰਮ ਕਰਨਾ ਸਟਾਰਟ ਕਰ ਦਿੰਦੇ ਹਾਂ, ਫਿਰ ਅਸੀਂ ਉਸ ਕੰਮ ਨੂੰ ਓਨਾ ਬਰੀਕੀ 'ਚ ਨਹੀਂ ਕਰਨਾ ਚਾਹੁੰਦੇ, ਕਿਉਂਕਿ ਹਰੇਕ ਚੀਜ਼ ਦਾ ਇੱਕ ਸਮਾਂ, ਖਰਚਾ, ਟਾਈਮ ਨਿਸ਼ਚਿਤ ਹੁੰਦਾ ਹੈ।
ਸੋ ਮੇਰਾ ਕਹਿਣ ਦਾ ਮਕਸਦ ਤਾਂ ਇਹੀ ਸੀਗਾ ਵੀ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਮੈਂ ਗੱਲ ਸੱਚੀ ਕਹਿੰਦਾ, ਸਾਨੂੰ ਵੀ ਗੁਰਬਾਣੀ ਹਮੇਸ਼ਾ ਹੀ ਸੁਣਾਉਂਦੀ ਹੈ, ਬੋਲ ਧਰਮਣੀਆਂ ਮੌਨ ਕਾਹਤੋਂ ਧਾਰਿਆ। ਜੇ ਅਸੀਂ ਲੋਕਾਂ ਨੂੰ ਖੁਸ਼ ਕਰਨਾ ਹੋਵੇ, ਆਓ ਜੀ ਜੀ ਆਇਆਂ ਨੂੰ, ਆਪਾਂ ਜੁਗਨੀ ਵਾਂਗੂ ਗੱਡੀ ਚਮਕਣ ਲਾਤੀ, ਆਪਣੇ ਕੋਲ ਆ ਆਇਆ। ਮੇਰਾ ਮਕਸਦ ਹੁੰਦਾ ਹੈ ਵੀ ਗੱਡੀ ਦੇ ਵਿੱਚ ਜਿਹੜਾ ਨੁਕਸ ਹੈ, ਲੋਕ ਉਸ ਵੀਡੀਓ ਲੰਬੀ ਨੂੰ ਵੇਖ ਕੇ ਅਵੇਅਰ ਹੋ ਸਕਣ। ਪਰ ਟ੍ਰੈਂਡ ਹੀ ਇਹ ਚੱਲ ਪਿਆ ਵੀ ਛੋਟੀ ਜਿਹੀ ਵੀਡੀਓ ਪਾਓ, ਬੀ ਐਸ ਸਿਕਸ ਵਾਲੀ ਪਾਓ, ਬੀ ਐਸ ਫੋਰ ਵਾਲੀ ਪਾਓ ਜਾਂ ਵਾਸ਼ਿੰਗ ਵਾਲੀ ਪਾਓ, ਤਾਂ ਜੋ ਜਿਹੜੇ ਨਾਲ ਲੋਕਾਂ ਨੂੰ ਥੋੜ੍ਹਾ ਚੰਗਾ ਲੱਗੇ, ਅਟਰੈਕਟ ਕਰੀਏ। ਸੋ ਮੈਂ ਉਹ ਅਟਰੈਕਟ ਨਹੀਂ ਕਰਨਾ ਚਾਹੁੰਦਾ ਕਿਸੇ ਨੂੰ ਵੀ, ਕਿਉਂਕਿ ਰੁਤਬਾ ਤੁਸੀਂ ਦਿੱਤਾ, ਗੁਰੂ ਮਹਾਰਾਜ ਨੇ ਮਾਨ ਬਖਸ਼ਤਾ, ਸ਼ਬਦ ਆ ਜਿਹੜੇ ਉਹ ਆਪਣੇ ਆਪ ਸੱਚੇ ਜਿਹੇ ਨਿਕਲ ਆਉਂਦੇ ਆ। ਕਈ ਵਾਰੀ ਮੈਂ ਵੀਡੀਓ ਦੇ ਵਿੱਚ ਚੱਲਦਾ ਚੱਲਦਾ ਹੋਰ ਪਾਸੇ ਨੂੰ ਚਲਾ ਜਾਂਦਾ, ਪਰ ਬਹੁਤ ਸਾਰੇ ਲੋਕ ਉਹਨੂੰ ਪਸੰਦ ਨਹੀਂ ਕਰਦੇ ਜਿਹੜਾ ਐਜੂਕੇਟਡ ਆਦਮੀ ਹੈ। ਕਿਉਂਕਿ ਮੈਂ ਹਾਂ ਪੰਜਾਬੀ, ਅਸੀਂ ਕਹਿੰਦੇ ਨਾ ਪੰਜਾਬੀ ਆ ਗਏ ਓਏ, ਪੰਜਾਬੀਆਂ ਦੀ ਸ਼ਾਨ ਵੱਖਰੀ, ਪੰਜਾਬੀਆਂ ਦੀ ਇੱਕ ਗੱਲ ਵੀ ਵੱਖਰੀ, ਉਹ ਗੱਲ ਵੀ ਆਪਣੇ ਵੱਖਰੇ ਤਰੀਕੇ ਨਾਲ ਰੱਖਦੇ, ਕਿਸੇ ਨੂੰ ਚੰਗੀ ਲੱਗੇ ਜਾਂ ਨਾ ਲੱਗੇ। ਕਿਉਂਕਿ ਮੇਰੀ ਮਾਂ ਵੀ ਪੰਜਾਬੀ ਬੋਲਦੀ ਰਹੀ ਤੇ ਮੈਂ ਵੀ ਪੰਜਾਬੀ ਬੋਲ ਰਿਹਾ। ਜਦੋਂ ਮਾਂ ਬੋਲੀ ਪੰਜਾਬੀ ਹੈ, ਫਿਰ ਅਸੀਂ ਪੰਜਾਬੀ ਦੇ ਵਿੱਚ ਹੀ ਗੱਲ ਕਰਦੇ ਹਾਂ। ਸੋ ਹੁਣ ਜਿਵੇਂ ਕਿ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਇੱਥੇ ਦਿਖਾਊਂਗਾ, ਮੇਰੇ ਕੋਲੇ ਕੱਲ੍ਹ ਰਿਟਸ ਗੱਡੀ ਆਈ, ਬੜੀ ਚਮਕਦੀ ਸੀਗੀ, ਚਮਕ ਦਮਕ ਨਾਲ ਗੱਡੀ ਵੇਖ ਲਈ, ਲੈ ਲਈ, ਐਕਸੀਡੈਂਟ ਹੋਈ ਸੀ, ਉਹ ਹੁਣ ਥੱਲੇ ਪਾਰਟ ਲਾ ਕੇ ਦਿਖਾਉਣੇ ਆ। ਜਦੋਂ ਐਕਸੀਡੈਂਟ ਪਾਰਟ ਹੋਏ ਹੋਏ ਆ, ਕਿਸੇ ਨੇ ਨਾਲ ਦੇ ਆਪਣੇ ਕੁਲੀਗ ਨੂੰ ਹੀ ਗੱਡੀ ਦੇਤੀ, ਪੇਚ ਕਿਵੇਂ ਲੱਗੇ ਹੋਏ ਆ ਵੇਖੋ। ਫਿਰ ਜਦੋਂ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ, ਅਸੀਂ ਨੁਕਸ ਕੱਢਣੇ ਆ। ਜਦੋਂ ਨੁਕਸ ਕੱਢਣ ਵਾਸਤੇ ਗੱਡੀ ਦਾ ਬੰਪਰ ਖੋਲ੍ਹਣਾ ਸ਼ੁਰੂ ਕੀਤਾ ਤੇ ਮਿੱਤਰੋ ਫਿਰ ਇਹੋ ਜਿਹਾ ਕੁਛ ਨਿਕਲਿਆ, ਅੱਜ ਹੁਣ ਤੁਸੀਂ ਦੇਖ ਰਹੇ ਹੋ। ਫਿਰ ਅੱਜ ਕੱਲ੍ਹ ਤਾਂ ਜੇ ਗੱਲ ਕਰੀਏ, ਮਿਸਤਰੀਆਂ ਤੇ ਯਕੀਨ ਘੱਟ ਰਹਿ ਗਿਆ, ਗੁਰੂ ਮਹਾਰਾਜ ਤੇ, ਗੁਰੂ ਗ੍ਰੰਥ ਸਾਹਿਬ ਤੇ, ਸ਼ਬਦ ਗੁਰੂ ਤੇ ਯਕੀਨ ਘੱਟ ਰਹਿ ਗਿਆ, ਇੱਕ ਪੰਡਤ ਦਾ ਦਿੱਤਾ ਹੋਇਆ ਧਾਗਾ ਤੇ ਯਕੀਨ ਰਹਿ ਗਿਆ। ਆਜੋ ਆ ਧਾਗੇ ਵੱਟ ਵੱਟ ਕੇ ਕਿਵੇਂ ਕਸਟਮਰ ਨੇ ਖੁਦ ਦੱਸਿਆ ਵੀ ਬਾਈ ਜੀ ਮੈਂ ਤਾਂ ਇਹਨਾਂ ਨਾਲੋਂ ਥਾਂ ਥਾਂ ਤੋਂ ਧਾਗੇ ਲਾਏ। ਜੇ ਆਪਾਂ ਕੰਮ ਹੀ ਨਹੀਂ ਕਰਾਵਾਂਗੇ ਤੇ ਧਾਗੇ ਕੁਝ ਨਹੀਂ ਕਰਦੇ। ਮੇਰਾ ਮਕਸਦ ਤਾਂ ਲੋਕਾਂ ਨੂੰ ਇਹੀ ਹੈ ਵੀ ਜੇ ਮੈਂ ਮਿੱਠੀਆਂ ਮਾਰਨੀ ਚਾਹਾਂ ਤਾਂ ਮੈਂ ਆਪਦੀ ਜ਼ਮੀਰ ਮਾਰ ਸਕਦਾ, ਮੈਂ ਇਸ ਤੋਂ ਵੀ ਮਕਾਮ ਉੱਚਾ ਹਾਸਲ ਕਰ ਸਕਦਾ। ਉਸ ਮਕਾਮ ਹਾਸਲ ਕੀਤੇ ਦਾ ਕੀ ਫਾਇਦਾ ਜਿਹਦੇ ਨਾਲ ਕਿਸੇ ਦੇ ਨਾਲ ਠੱਗੀ ਵੱਜੇ। ਹਾਂ, ਕਈ ਵਾਰੀ ਅਸੀਂ ਕੰਮ ਕਰਕੇ ਤੋਰਦੇ ਹਾਂ, ਕਸਟਮਰ ਸਾਡੇ ਨਾਲ ਨਹੀਂ ਸਹਿਮਤ ਹੁੰਦਾ, ਬਜਟ ਥੋੜ੍ਹਾ ਰੱਖਣਾ ਚਾਹੁੰਦਾ ਹੈ, ਗੱਡੀ ਦੇ ਕੰਮ ਬਹੁਤ ਹੁੰਦੇ ਆ, ਅਸੀਂ ਅਜਿਹਾ ਕੰਮ ਕੀਤਾ ਹੁੰਦਾ, ਜਿਹੜਾ ਕੰਮ ਕੀਤਾ ਉਹਦੀ ਤਾਂ ਸਾਡੀ ਰਿਸਪੌਂਸਿਬਿਲਟੀ ਹੈ। ਸ਼ਾਮ ਨੂੰ ਜਾਣ ਵੇਲੇ ਅਗਲਾ ਨੁਕਸ ਹੋਰ ਦਿਖਾਉਣ ਲੱਗ ਪੈਂਦਾ। ਕਈ ਵਾਰੀ ਬਾਡੀ ਦੀ ਪ੍ਰੋਬਲਮ ਹੁੰਦੀ ਹੈ, ਬਾਡੀ ਚੋਂ ਵਾਰ ਆਵਾਜ਼ਾਂ ਆ ਰਹੀਆਂ, ਬਾਰੀਆਂ ਚੋਂ ਆਵਾਜ਼ਾਂ ਆ ਰਹੀਆਂ, ਉਹ ਕਸਟਮਰ ਕਹੂਗਾ ਯਾਰ ਤੁਸੀਂ ਹਟਾਈਆਂ ਨਹੀਂ, ਜਦ ਕਿ ਮੈਂ ਮਕੈਨਿਕ ਹਾਂ। ਮੈਂ ਵੀਡੀਓ 'ਚ ਹਮੇਸ਼ਾ ਕਹਿੰਦਾ ਹੁੰਦਾ ਬਈ ਇਲੈਕਟ੍ਰੀਸ਼ੀਅਨ ਐਡ ਕਰਨਾ ਪਊਗਾ ਜੀ, ਡੈਂਟਰ ਐਡ ਕਰਨਾ ਪਊਗਾ ਜੀ, ਉਹ ਫਿਰ ਵੀ ਉਹ ਸਾਡਾ ਸਾਰਾ ਕੀਤਾ ਹੋਇਆ ਨਾ ਸਾਰਾ ਸਿਸਟਮ ਵਿਅਰਥ ਹੋ ਜਾਂਦਾ।
ਜੀ ਹਾਂ, ਨਿਊ ਈਅਰ ਚੜ੍ਹਿਆ, ਅਸੀਂ ਵੀ ਚਾਹੁੰਦੇ ਆ ਵੀ ਸੱਚ ਬੋਲਦੇ ਰਹੀਏ ਤੇ ਸ਼ਬਦਾਂ ਨੂੰ ਵੀ ਥੋੜ੍ਹਾ ਜਿਹਾ ਸੰਕੋਚ ਲਈਏ ਤੇ ਜ਼ਿਆਦਾ ਵਧੀਆ ਹੈ, ਕਿਉਂਕਿ ਸਾਡੇ ਬੋਲੇ ਹੋਏ ਸ਼ਬਦ ਆ ਜਿਹੜੇ ਉਹ ਬਹੁਤ ਸਾਨੂੰ ਉੱਚਾ ਵੀ ਲੈ ਜਾਂਦੇ ਆ ਤੇ ਸਾਨੂੰ ਨੀਵਾਂ ਵੀ ਲੈ ਜਾਂਦੇ ਆ। ਅਸੀਂ ਅਜਿਹੇ ਹੀ ਕੁਛ ਜਿਹੜੇ ਪਿੱਛੇ ਜੇ ਦਸੰਬਰ ਮਹੀਨਾ ਉਹਨਾਂ ਸ਼ਹੀਦਾਂ ਦੀ ਯਾਦ 'ਚ ਮਨਾਇਆ, ਉਹ ਕੌੜਾ ਸੱਚ ਹੀ ਸੀ। ਝੂਠੀਆਂ ਸੌਹਾਂ ਹੀ ਖਾਧੀਆਂ ਦੁਸ਼ਮਣ ਨੇ। ਫਿਰ ਅਗਲਾ ਕਹਿੰਦਾ, ਬਾਈ ਜੀ ਵੀ ਤੁਸੀਂ ਇਹ ਕਿਉਂ ਗੱਲ ਕਰਦੇ ਹੋ, ਤੁਹਾਡਾ ਬਿਜ਼ਨਸ ਦਾ ਚੈਨਲ ਹੈ। ਬਾਈ ਜੇ ਮੈਂ ਬਿਜ਼ਨਸ ਦਾ ਚੈਨਲ ਹੈ, ਮੈਨੂੰ ਗੁਰੂ ਮਹਾਰਾਜ ਨੇ ਜੋ ਰੁਤਬਾ ਬਖਸ਼ਿਆ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ। ਅਸੀਂ ਦੁੱਧ ਲੈਣ ਜਾਂਦੇ ਹਾਂ, ਉੱਥੇ ਦੁੱਧ ਵਾਲੇ ਦੇ ਦੁੱਧ ਚੰਗਾ ਨਹੀਂ ਲੈ ਕੇ ਰਾਜੀ, ਪਨੀਰ ਵਾਲੇ ਦੇ ਜਾਂਦੇ ਹਾਂ ਜੀ, ਪਨੀਰ ਦੇ ਪੈਸੇ ਨਹੀਂ ਭਰਨਾ ਚਾਹੁੰਦੇ। ਕਈ ਵਾਰੀ ਤੁਸੀਂ ਪੈਸਾ ਭਰਨਾ ਚਾਹੁੰਦੇ ਆ, ਦੇਣ ਵਾਲਾ ਉਹੋ ਜਿਹਾ ਹੁੰਦਾ, ਕਿਉਂਕਿ ਚੰਦ ਪੈਸਿਆਂ ਪਿੱਛੇ ਬੰਦਾ ਭੱਜਿਆ ਹੀ ਫਿਰਦਾ। ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਜੇ ਉਹ ਅਕਾਲ ਪੁਰਖ ਦੇਣ ਤੇ ਆਉਂਦਾ ਨਾ, ਛੱਪੜ ਫਾੜ ਕੇ ਦਿੰਦਾ, ਉਹਦੇ ਤੋਂ ਮੰਗ ਲਓ, ਹਮੇਸ਼ਾ ਹੀ ਦਿੰਦਾ ਰਹਿੰਦਾ। ਹੁਣ ਮੈਂ ਗੱਲ ਕਰੂੰਗਾ, ਦੋਸਤਾਂ ਨੇ ਨਵੀਆਂ ਗੱਡੀਆਂ ਲੈ ਲਈਆਂ, ਨਿਊ ਈਅਰ ਚੜ੍ਹ ਗਿਆ, ਹੁਣ ਵੀ ਗੱਡੀ ਜਿਹੜੀ ਦੋ ਹਜ਼ਾਰ ਚੌਵੀ ਵਾਲੀ ਤੁਹਾਨੂੰ ਸਸਤੀ ਮਿਲ ਜੂਗੀ। ਸੋਚ ਕੇ ਲਿਓ, ਕੀ ਸੋਚ ਕੇ ਲੈ ਰਹੇ ਹੋ ਵੀ ਤੁਹਾਨੂੰ ਦੋ ਲੱਖ, ਢਾਈ ਲੱਖ, ਤਿੰਨ ਲੱਖ ਗੱਡੀ ਸਸਤੀ ਮਿਲ ਰਹੀ ਹੈ, ਕਿਉਂਕਿ ਟੈਕਨੋਲੋਜੀ ਜੇ ਆ ਗਈ ਹੈ ਤਾਂ ਉਹ ਜਿੱਦਾਂ ਦਾ ਗੱਡੀ ਹੈ ਉਹਦੀ ਖੁਰਾਕ ਵੀ ਉੱਦਾਂ ਦੀ ਹੈ। ਮੰਨ ਲਓ ਵੀ ਨਵ ਜੰਮਿਆ ਬੱਚਾ ਹੈ, ਦੋ ਚਾਰ ਪੰਜ ਦਸ ਦਿਨਾਂ ਦਾ, ਉਹਨੂੰ ਅਸੀਂ ਫੁੱਲ ਫੈਟ ਦਾ ਦੁੱਧ ਨਹੀਂ ਨਾ ਦਿੰਦੇ, ਅਸੀਂ ਉਹਨੂੰ ਡਿਲੀਟ ਕਰਕੇ ਪਾਣੀ ਮਲਾਈ ਲਾ ਕੇ ਉਹਨੂੰ ਹਲਕਾ ਫੁਲਕਾ ਦਿੰਦੇ ਹਾਂ। ਇਵੇਂ ਇਹ ਗੱਡੀਆਂ ਬੀ ਐਸ ਥੱਲੜੇ ਲੈਵਲ ਤੋਂ ਲੈ ਕੇ ਪੰਪ ਵਾਲੇ ਨਿਊਜ਼ਲ ਵਾਲੀਆਂ ਗੱਡੀਆਂ ਤੋਂ ਲੈ ਕੇ B S six facelift three ਆਉਣ ਨੂੰ ਤਿਆਰ ਹੋ ਗਈ ਹੈ। ਉਹਦੇ ਵਿੱਚ ਉਹਦਾ ਜਿਹੜਾ ਫਿਊਲ ਹੈ ਉਹ ਬਹੁਤ ਮਾਇਨੇ ਰੱਖਦਾ, ਚੰਗਾ ਤੇਲ ਕਾਰਬਨ ਨਹੀਂ ਬਣਨ ਦਿੰਦਾ। ਪਰ ਪਤਾ ਨਹੀਂ ਕਿਉਂ ਕੰਪਨੀਆਂ ਅਜਿਹਾ ਕੰਮ ਕਰ ਰਹੀਆਂ। ਮੈਂ ਕੱਲ੍ਹ ਗੱਡੀ ਡੀ ਪੀ ਐਫ ਵਾਲੀ ਰੈਡੀ ਕੀਤੀ ਹੈ, ਕੋਈ ਸੈਂਸਰ ਨਹੀਂ ਲੱਗਿਆ, ਖੂਬ ਸਾਰੀਆਂ ਰੇਸਾਂ ਦਿੱਤੀਆਂ ਉਹਨੇ, ਕੋਈ ਸਮੋਕ ਨਹੀਂ ਦਿਖਾਇਆ। ਇਹ ਵੀ ਹੋ ਸਕਦਾ ਹੈ ਵੀ ਅਸੀਂ ਐਡਵਾਂਸ ਟੈਕਨੋਲੋਜੀ ਦੇ ਵਿੱਚ ਪੁਰਾਣੀ ਟੈਕਨੋਲੋਜੀ ਨੂੰ ਇੰਨਾ ਹਾਈ ਫਾਈ ਤੇ ਇਲੈਕਟ੍ਰੀਕਲ ਕਰਨ ਨਾਲੋਂ ਅਸੀਂ ਅਗਰ ਨਿਊਜ਼ਲ ਦੇ ਸੁਰਾਖਾਂ ਨੂੰ ਹੋਰ ਸਪਰੈਡ ਕਰ ਦਈਏ ਤੇ ਉਹਦਾ ਜਿਹੜਾ ਤੇਲ ਹੈ ਉਹ ਚੰਗਾ ਪਾ ਕੇ ਕੰਪਲਿਕੇਟਡ ਕਰਨ ਦੀ ਬਜਾਏ ਅਸੀਂ ਉਹਨੂੰ ਨਾਰਮਲ ਪੋਜੀਸ਼ਨ 'ਚ ਲੈ ਜਾਈਏ ਤੇ ਕੰਮ ਕਰਨ ਵਾਲਾ ਤੇ ਕਰਾਉਣ ਵਾਲਾ ਤੇ ਗਾਹਕ ਉਹਦੀ ਜੇਬ ਤੇ ਡਾਕਾ ਪੈਣੋਂ ਬਚ ਸਕਦਾ ਹੈ, ਕਿਉਂਕਿ ਜਿੰਨੇ ਦੀ ਗੱਡੀ ਹੈ ਓਨਾ ਹੀ ਉਹ 'ਤੇ ਟੈਕਸ ਪੈ ਗਿਆ, ਓਨਾ ਹੀ ਉਹ 'ਤੇ ਇੰਸ਼ੋਰੈਂਸ ਦਾ ਖਰਚਾ, ਓਨਾ ਹੀ ਉਹਦੀ ਆਰ ਸੀ ਦਾ ਖਰਚਾ, ਓਨਾ ਹੀ ਸਾਡੇ ਟੋਲ ਟੋਲ ਪਲਾਜ਼ਾ ਦਾ ਖਰਚਾ। ਜਿਸ ਵਿਅਕਤੀ ਕੋਲੇ ਤਾਂ ਚੰਦ ਰੁਪਈਏ ਹੈਗੇ ਆ ਉਹ ਤਾਂ ਪੈਸੇ ਖਰਚ ਲੇਗਾ, ਜਿਹੜਾ ਆਮ ਸਧਾਰਨ ਵਿਅਕਤੀ ਜਿਹਨੇ ਗੱਡੀ ਲੈ ਲਈ ਉਹਨੂੰ ਖਰਚੇ ਤਾਂ ਪਈ ਜਾਣੇ ਆ।
ਸੋ ਮੇਰਾ ਮਕਸਦ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਪਸ਼ਟ ਸਮਝਾਉਣਾ ਹੁੰਦਾ ਹੈ, ਤੁਸੀਂ ਫਿਰ ਵੀ ਵੀਡੀਓ ਨੂੰ ਪ੍ਰੋਪਰ ਨਹੀਂ ਵੇਖਦੇ। ਮੈਂ ਇਹ ਸ਼ਬਦਾਂ ਨੂੰ ਰਿਪੀਟ ਕਰਨ ਲੱਗਾ ਵੀ ਮੈਂ ਆਪਣੇ ਸ਼ਬਦ ਸੰਕੋਚਣੇ ਸ਼ੁਰੂ ਕਰ ਲਏ ਆ। ਪਹਿਲੇ ਜ਼ਮਾਨੇ 'ਚ ਕੀ ਹੁੰਦਾ ਸੀ? ਗੱਡੀ ਜਿਹਨੂੰ ਜ਼ਰੂਰਤ ਹੁੰਦੀ ਸੀ, ਕੋਈ ਸੇਠ ਸੀ, ਸ਼ਾਹੂਕਾਰ ਸੀ, ਉਹ ਰੱਖਦਾ ਸੀ। ਅੱਜ ਕੱਲ੍ਹ ਟ੍ਰੈਂਡ ਹੋ ਗਿਆ, ਸਾਡਾ ਸਟੇਟਸ ਲੈਵਲ ਉੱਚਾ ਹੈ, ਸਾਨੂੰ ਗੱਡੀ ਦੀ ਲੋੜ ਹੈ। ਪੁਰਾਣਾ ਜ਼ਮਾਨਾ ਸੀ, ਕਿੰਨੇ ਕੁ ਹਸਪੀਟਲ ਤੇ ਕਿੰਨੇ ਕੁ ਡਾਕਟਰ ਹੁੰਦੇ ਸੀ? ਨਹੀਂ, ਉਹਨਾਂ ਵੇਲਿਆਂ 'ਚ ਜਿਹੜਾ ਦੁੱਧ ਦਾ ਉਤਪਾਦਨ ਸੀ ਜਾਂ ਖੁਰਾਕਾਂ ਸੀ ਸਾਡੀਆਂ, ਰੇਹਾਂ ਸਪਰੇਆਂ ਤੋਂ ਬਿਨਾਂ ਸੀ, ਚੰਗਾ ਫੂਡ ਸੀ। ਦੁੱਧ ਚਰਵਾਹਾ ਚਾਰਨ ਜਾਂਦਾ ਸੀ, ਪਸ਼ੂ ਆਪਣੀ ਮਰਜ਼ੀ ਦੇ ਨਾਲ ਆਪਣੇ ਪਸੰਦ ਦਾ ਘਾਹ ਚਰਦਾ ਸੀ। ਉਹਦੇ ਵਿੱਚ ਕਿਤੇ ਭਖਰਾ ਆ ਗਿਆ, ਉਹਦੇ ਵਿੱਚ ਕਿਤੇ ਸਾਗ ਆ ਗਏ, ਉਹਦੇ ਵਿੱਚ ਅਲੱਗ-ਅਲੱਗ ਜਿੰਨੀਆਂ ਵੀ ਆਯੁਰਵੈਦਿਕ ਦੇ ਵਿੱਚ ਵਰਤਣ ਵਾਲੀਆਂ ਜੜੀਆਂ ਬੂਟੀਆਂ, ਠੀਕ ਹੈ ਨਾ, ਬਾਥੂ ਆ ਗਿਆ, ਉਹ ਚਰਦਾ ਸੀ। ਉਸ ਦੁੱਧ ਦੀ ਕੁਛ ਗੁਣਵੰਤਾ ਸੀ। ਅੱਜ ਫਾਰਮ 'ਚ ਤਿਆਰ ਕੀਤਾ ਗਿਆ ਦੁੱਧ, ਉਹਦੀ ਫੈਟ ਨਾਪੀ ਜਾਂਦੀ ਹੈ, ਉਹਦੀ ਗੁਣਵੰਤਾ ਨਹੀਂ ਵੇਖੀ ਜਾਂਦੀ। ਅਸੀਂ ਕੋਈ ਵੀ ਚੀਜ਼ ਵੇਖਦੇ ਹਾਂ ਜਾਂ ਲੈਂਦੇ ਹਾਂ, ਅਸੀਂ ਉਹਦੀ ਗੁਣਵੰਤਾ ਨਹੀਂ ਦੇਖਦੇ, ਅਸੀਂ ਉਹਦਾ ਸਟੇਟਸ ਦੇਖਦੇ ਹਾਂ, ਕਿਉਂਕਿ ਕੋਈ ਵੀ ਵਿਅਕਤੀ ਇਹਨਾਂ ਗੱਲਾਂ ਨੂੰ ਸਮਝਣ ਨੂੰ ਤਿਆਰ ਨਹੀਂ। ਮੈਂ ਸਮਝਦਾ ਕੋਈ ਅਜਿਹਾ ਚੈਨਲ ਨਹੀਂ ਕਾਰ ਮਕੈਨਿਕ ਵਾਲਾ ਹੋਵੇ ਤੁਹਾਨੂੰ ਇਹਨਾਂ ਚੀਜ਼ਾਂ ਦੇ ਵੀ ਨਾਲ ਨੌਲੇਜ ਦਿੰਦਾ ਹੋਵੇ। ਮੈਂ ਤਾਂ ਤਜਰਬਾ ਕਰ ਚੁੱਕਾ। ਮੇਰੇ ਮਿੱਤਰ ਰਾਜਸਥਾਨ ਤੋਂ ਆਉਂਦੇ ਨੇ, ਬਾਜਰੀ, ਬਾਜਰਾ, ਮੱਕੀ, ਹਨਾ, ਸਰੋਂ ਤੇ ਉੱਥੋਂ ਦੀਆਂ ਦਾਲਾਂ ਮੈਨੂੰ ਗਿਫਟ ਵੀ ਦਿੰਦੇ ਤੇ ਮੈਂ ਪੈਸੇ ਨਾਲ ਵੀ ਮੰਗਾਉਣਾ, ਪਰ ਉਹਨਾਂ ਦੀ ਗੁਣਵੰਤਾ ਕੁਝ ਅਲੱਗ ਹੀ ਹੈ। ਮੇਰੇ ਮਿੱਤਰ ਨੇ ਬੁੱਢੇ ਜੌੜੇ ਤੋਂ, ਸਾਡੇ ਮਿੱਤਰ ਪਿਆਰੇ ਲਵਲੀ ਜੀ, ਉਹ ਮੇਰੇ ਹੱਥੇ ਇਦੋਂ ਵੀ ਦੂਰ, ਮੈਂ ਜੇ ਗੱਲ ਕਰਾਂ ਤਾਂ ਜੇ ਗੱਲ ਚੱਲੀ ਜੈਸਲਮੇਰ ਤੋਂ, ਉਹ ਮੇਰੇ ਹੱਥ ਘਿਓ ਭੇਜ ਰਹੇ ਆ। ਜੈਸਲਮੇਰ ਤੋਂ ਘਿਓ ਉਹ ਗਾਵਾਂ ਦਾ ਹੈ ਜਿਹੜੀਆਂ ਚਰਵਾਹਾ ਵਾਲੇ ਜਿਹੜੇ ਚਾਰਦੇ ਨੇ, ਉਹਦੇ ਵਿੱਚ ਰਾਜਸਥਾਨ 'ਚ ਜੜੀਆਂ ਬੂਟੀਆਂ, ਭਖੜਾ ਜਾਂ ਹੋਰ ਜਿੰਨੀਆਂ ਵੀ ਤਰ੍ਹਾਂ ਦੇ ਗੁਣਵੰਤੀਆਂ ਚੀਜ਼ਾਂ ਜਿਹੜੀਆਂ ਆਪਣਿਆਂ ਨੂੰ ਮਿਲਦੀਆਂ ਨਾ ਪੰਸਾਰੀਆਂ ਕੋਲੋਂ, ਉਹ ਪਸ਼ੂ ਆਪਣੀ ਮਰਜ਼ੀ ਨਾਲ ਚਰਦੇ ਨੇ। ਉਹਨਾਂ ਦੇ ਦੁੱਧ ਦੀ ਕੁਆਲਿਟੀ, ਉਹਨਾਂ ਦੇ ਘਿਓ ਦੀ ਕੁਆਲਿਟੀ, ਉਹਨਾਂ ਦੇ ਮੱਖਣ ਦੀ ਕੁਆਲਿਟੀ ਕੁਝ ਅਲੱਗ ਹੀ ਹੁੰਦੀ ਹੈ। ਮਹਿੰਗਾ ਜ਼ਰੂਰ ਹੁੰਦਾ, ਪਰ ਅਸੀਂ ਇੰਨੇ ਐਫਰਟਸ ਨਹੀਂ ਕਰਨਾ ਚਾਹੁੰਦੇ, ਅਸੀਂ ਕਿਤੇ ਵੀਡੀਓ ਦੇਖਣਾ ਹੀ ਨਹੀਂ ਚਾਹੁੰਦੇ। ਸੋ ਸੱਜਣੋ, ਵੀਡੀਓ ਤਾਂ ਬਹੁਤ ਲੰਬੀ ਹੋ ਰਹੀ ਹੈ। ਹਮੇਸ਼ਾ ਮੇਰੀ ਕੋਸ਼ਿਸ਼ ਹੈ ਤੁਹਾਨੂੰ ਅਵੇਅਰ ਕਰਦਾ ਰਵਾਂ। ਜੇ ਤੁਹਾਨੂੰ ਚੈਨਲ ਚੰਗਾ ਲੱਗਦਾ ਹੈ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲੰਬੀਆਂ ਦੇਖ ਲਿਆ ਕਰੋ। ਬੜੇ ਸਾਰੇ ਸੱਜਣਾਂ ਦੇ ਫੋਨ ਆਉਂਦੇ ਆ ਵੀ ਬਾਈ ਜੀ ਤੁਸੀਂ ਨਾਲ ਆਪਣੇ ਕੰਮ ਦੇ ਕੋਈ ਚੰਗੀਆਂ ਸਮਾਜ ਦੀਆਂ ਗੱਲਾਂ ਸਾਨੂੰ ਦੱਸਦੇ ਰਹਿੰਦੇ ਹੋ। ਮੈਂ ਹਮੇਸ਼ਾ ਹੀ ਚੰਗੀਆਂ ਗੱਲਾਂ ਦੱਸਦਾ ਰਹਿੰਦਾ। ਇਹ ਮੇਰਾ ਛੋਟਾ ਜਿਹਾ ਇੱਕ ਲਾਉਨ ਉਪਰਾਲਾ ਕੀਤਾ ਮੈਂ ਇਹਦੇ 'ਚ ਨਾ, ਜਿਵੇਂ ਕਿ ਉਹ ਫੁੱਲ ਹੀ ਕੀ ਜਿਹੜਾ ਫੁੱਲ ਡਾਲੀ ਨਾਲੋਂ ਟੁੱਟ ਕੇ ਆਪਦੀ ਮਹਿਕ ਛੱਡ ਜੇ, ਕਿਉਂਕਿ ਫੁੱਲ ਹੈ ਜਿਹੜਾ, ਉਹ ਡਾਲੀ ਨਾਲੋਂ ਟੁੱਟ ਕੇ ਵੀ ਆਪਦੀ ਮਹਿਕ ਖਿਲਾਰਦਾ ਰਹਿੰਦਾ ਹੈ, ਠੀਕ ਹੈ ਨਾ? ਮੈਨੂੰ ਸ਼ੌਂਕ ਹੈ, ਅੱਜ ਜਿੱਦਾਂ ਨੋ ਸਮੋਕਿੰਗ ਲਿਖਿਆ ਹੋਇਆ, ਇੱਥੇ ਲੋਕ ਫਿਰ ਵੀ ਗੱਡੀ ਵਾਸ਼ ਕਰਾਉਣ ਆਏ, ਸਿਗਰਟ ਪੀ ਕੇ ਸੁੱਟ ਜਾਂਦੇ ਆ। ਕਿਉਂ ਨਹੀਂ ਅਸੀਂ ਇਹਨਾਂ ਗੱਲਾਂ ਨੂੰ ਸਮਝਦੇ? ਕਿਉਂਕਿ ਸਮਾਜ ਕਦੋਂ ਸਮਝੂਗਾ? ਠੀਕ ਹੈ, ਇਹਦੇ ਵਿੱਚ ਜਿੱਥੇ ਫਲਦਾਰ ਬੂਟੇ ਲਾਏ ਆ, ਉੱਥੇ ਡੇਕਾਂ ਦੇ ਨਾਲ ਨਾਲ, ਛਾਂ ਦੇ ਨਾਲ ਨਾਲ ਮੈਂ ਨਿੰਮਾਂ ਵੀ ਲਾਈਆਂ। ਜਿੱਥੇ ਮੈਂ ਨਿੰਮਾਂ ਲਾਈਆਂ, ਉੱਥੇ ਮੁੰਡਿਆਂ ਨੇ ਆਪਣੇ ਆਪ ਤੇ ਬੈਂਗਣ ਜਾਂ ਕੋਈ ਹੋਰ ਚੀਜ਼ਾਂ, ਆ ਦੇਖੋ ਇਹਦੇ ਵਿੱਚ ਅਸੀਂ ਸੁਆਹ ਤੇ ਕੁਛ ਇੱਦਾਂ ਦੀਆਂ ਚੀਜ਼ਾਂ ਮਿਕਸ ਕਰਕੇ ਪਾਈਆਂ ਤਾਂ ਜੋ ਇਹਦਾ ਤੇਲਾ ਮਰ ਸਕੇ। ਸਾਡੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਸਮਾਜ ਦੇ ਵਿੱਚ ਚੰਗੀਆਂ ਗੱਲਾਂ ਆਪਾਂ ਰੱਖ ਸਕੀਏ। ਆਹ ਲੱਗਿਆ ਹੋਇਆ ਨਿੰਬੂਆਂ ਦਾ ਬੂਟਾ, ਠੀਕ ਹੈ ਜੀ, ਅੰਬ ਦਾ ਬੂਟਾ ਲੱਗਿਆ ਹੋਇਆ। ਸੋ ਮੇਰਾ ਤਾਂ ਮਕਸਦ ਲੋਕਾਂ ਨੂੰ ਅਵੇਅਰ ਕਰਨਾ ਹੈ। ਜੇ ਕੁਛ ਗੁਰੂ ਮਹਾਰਾਜ ਨੇ ਰੁਤਬਾ ਬਖਸ਼ਿਆ ਤਾਂ ਆਪਾਂ ਉਹਨੂੰ ਕਿਉਂ ਨਾ ਲੋਕਾਂ ਨਾਲ ਸਾਂਝਾ ਕਰ ਲਈਏ। ਅੱਗੇ ਲੋਕ ਕੀ ਕਰਦੇ ਹੁੰਦੇ ਸੀ? ਅੱਗੇ ਕਿਹੜੇ ਡੈਂਟਿਸਟ ਹੁੰਦੇ ਸੀ? ਜਾੜ੍ਹਾਂ ਹੁਣ ਅੱਜ ਕੱਲ੍ਹ ਸਾਰਿਆਂ ਦੀਆਂ ਖਰਾਬ ਹੋ ਗਈਆਂ, ਬਰੱਸ਼ ਕਰਦੇ ਆ। ਅੱਗੇ ਲੋਕਾਂ ਨੇ ਨਿੰਮ ਦੀ ਦਾਤਣ ਤੋੜਨੀ, ਜੰਗਲ ਪਾਣੀ ਬਾਹਰ ਜਾਣਾ, ਨਾਲੇ ਸੈਰ ਹੋ ਜਾਣੀ, ਨਾਲੇ ਪੇਟ ਸਾਫ਼ ਹੋ ਜਾਣਾ, ਨਾਲੇ ਦਾਤਣ ਕਰ ਲੈਣੀ, ਲੱਕੜ ਚਬਾ ਚਬਾ ਕੇ ਦੰਦ ਮਜ਼ਬੂਤ ਹੋ ਜਾਣੇ। ਦੱਸੋ ਖਾਂ ਜੇ ਕੋਈ ਬਜ਼ੁਰਗ ਤੁਹਾਡੇ ਘਰ 'ਚ ਹੈਗੇ ਆ ਜਿਹਦੇ ਹਜੇ ਵੀ ਬੱਤੀ ਦੇ ਬੱਤੀ ਦੰਦ ਨੌ ਬਰ ਨੌ ਹੈ, ਕਿਉਂ? ਉਹ ਕਿਹੜਾ ਬਰੱਸ਼ ਕਰਦਾ ਸੀ? ਮੇਰੇ ਬੋਲੇ ਹੋਏ ਸ਼ਬਦ ਲੋਕਾਂ ਨੂੰ ਬੁਰੇ ਤਾਂ ਜ਼ਰੂਰ ਲੱਗਣਗੇ, ਕੋਈ ਦੁਨੀਆ ਮਾਡਰਨ ਬਹੁਤ ਹੋ ਗਈ। ਸੋ ਸੱਜਣੋ, ਅਸੀਂ ਹਾਂ ਪੰਜਾਬੀ ਤੇ ਪੰਜਾਬੀ ਆਪਣੀ ਗੱਲ ਰੱਖ ਹੀ ਜਾਂਦੇ ਆ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ, ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ।